ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਅਗਲੀ ਖਬਰ ਵੱਲ ਵਧੀਏ ਤਾਂ ਅੱਜ ਦੀ ਅਗਲੀ ਖਬਰ ਵੀ ਚੋਰੀ ਦੇ ਨਾਲ ਜੁੜੀ ਹੋਈ ਹੈ। ਇਉਂ ਲੱਗਦਾ ਜਿਵੇਂ ਚੋਰ ਕਹਿੰਦੇ ਹੋਣ ਕਿ ਅਸੀਂ ਨਹੀਂ ਸੁਧਰਦੇ, ਬਈ ਅਸੀਂ ਤਾਂ ਨਿਰਸੰਕੋਚ ਚੋਰੀਆਂ ਕਰਾਂਗੇ, ਜਿਹਨੇ ਸਾਡੀ ਪੂਛ ਫੜਨੀ ਹੈ ਆ ਕੇ ਪੂਛ ਫੜ ਲਵੇ। ਜੇ banga ਸ਼ਹਿਰ ਦੀ ਗੱਲ ਕਰੀਏ ਤਾਂ ਕਹਿੰਦੇ banga ਸ਼ਹਿਰ ਵਿੱਚ ਚੋਰਾਂ ਕਰਕੇ ਬਹੁਤ ਬੁਰਾ ਹਾਲ ਹੈ। ਜੇ ਪੁਲਿਸ ਨੂੰ ਕੰਪਲੇਂਟ ਲਿਖਾਈਏ ਤਾਂ ਪੁਲਿਸ ਕਹਿੰਦੀ ਅਸੀਂ ਕੀ ਕਰੀਏ, ਪੁਲਿਸ ਦੀ ਘਾਟ ਹੈ। ਨਾ ਨਾ, ਇਹ ਗੱਲ ਮੈਂ ਨਹੀਂ ਕਹਿ ਰਿਹਾ ਜੀ, ਮੈਨੂੰ ਤਾਂ ਬਹੁਤ ਡਰ ਲੱਗਦਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਮੋਹਨ ਲਾਲ ਜੀ, banga ਨਿਵਾਸੀ ਮੋਹਨ ਲਾਲ। ਇਹਨਾਂ ਦਾ banga ਸ਼ਹਿਰ ਵਿੱਚ ਪੁਰਾਣੀ ਸਬਜ਼ੀ ਮੰਡੀ ਦੇ ਨੇੜੇ ਮਹੱਲਾ ਹੈ ਤੇ ਮਹੱਲੇ ਦੇ ਵਿੱਚ ਉਹਨਾਂ ਦਾ ਘਰ ਹੈ। ਹੁਣ ਹੁੰਦਾ ਕੀ ਹੈ ਜੀ, ਕੱਲ੍ਹ ਜਿਹੜੇ ਚੋਰ ਆ ਉਹ ਮੋਹਨ ਲਾਲ ਦਾ ਜਿਹੜਾ ਘਰ ਸੁੰਨਾ ਘਰ ਹੈ ਉੱਥੇ ਦਸਤਕ ਦੇ ਦਿੰਦੇ ਆ। ਪਰੇਸ਼ਾਨ ਮੋਹਨ ਲਾਲ ਹੋਣਾ ਨੇ ਜਦ ਸਵੇਰੇ ਆ ਕੇ ਘਟਨਾ ਵਾਲਾ ਸਥਾਨ ਦੇਖਿਆ, ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਸੈਂਤੀ ਵਾਰ non stop back to back ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਪਰ ਕਹਿੰਦੇ ਕਿਸੇ ਨੇ ਮੇਰੀ ਕਾਲ ਹੀ ਨਹੀਂ ਚੱਕੀ। ਫਿਰ ਕਹਿੰਦੇ ਮੈਂ ਸੌ ਨੰਬਰ ਤੇ ਕਾਲ ਕੀਤੀ, ਉੱਥੇ ਵੀ ਕਿਸੇ ਨੇ ਕਾਲ ਨਹੀਂ ਚੱਕੀ। ਫਿਰ ਕਹਿੰਦੇ ਇੱਕ ਸੌ ਬਿਆਸੀ ਨੰਬਰ ਤੇ ਦੂਜੀ ਵਾਰ ਜਾ ਕੇ ਮੇਰੀ ਗੱਲਬਾਤ ਹੋਈ। ਇੱਥੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਪੁਲਿਸ ਨੇ ਬੜੀ ਵਾਰ ਇਸ ਗੱਲ ਨੂੰ ਪ੍ਰਚਾਰਿਆ ਕਿ ਪੁਲਿਸ ਨੂੰ ਜਦੋਂ ਸ਼ਿਕਾਇਤ ਮਿਲਦੀ ਹੈ ਪੁਲਿਸ ਇਮੀਡੀਏਟਲੀ ਰਿਸਪੌਂਡ ਕਰਦੀ ਹੈ, ਪਰ ਇੱਥੇ ਸਵਾਲ ਇਹ ਉੱਠਦਾ, ਸ਼ਿਕਾਇਤ ਮਿਲੂਗੀ ਤਾਂ ਤਦ ਨਾ ਜਦ ਤੁਸੀਂ ਫੋਨ ਚੱਕੋਗੇ। ਦੇਖੋ, ਅਸੀਂ ਬੜੀ ਵਾਰ ਸੁਣਦੇ ਹਾਂ ਕਿ ਬਿਜਲੀ ਮਹਿਕਮੇ ਵੱਲੋਂ ਫੋਨ ਨਹੀਂ ਚੱਕਿਆ ਜਾਂਦਾ ਜਦੋਂ ਕੱਟ ਲੱਗ ਜਾਂਦੇ ਆ, ਲੋਕੀ ਫੋਨ ਕਰਦੇ ਆ, ਫੋਨ ਬੀਜ਼ੀ ਆਉਣ ਲੱਗ ਪੈਂਦਾ। ਪਰ ਯਾਰ ਇਹ ਤਾਂ ਇੱਕ ਸੌ ਬਾਰਾਂ ਨੰਬਰ ਹੈ, ਕਿਸੇ ਨੂੰ ਕੋਈ ਐਮਰਜੈਂਸੀ ਹੋਵੇਗੀ, ਕੋਈ ਲੁੱਟ ਦਾ ਮਸਲਾ ਹੋਵੇਗਾ, ਕੋਈ ਮਾਰ ਧਾੜ ਹੋਵੇਗੀ, ਫੋਨ ਚੱਕਣਾ ਤਾਂ ਲਾਜ਼ਮੀ ਹੈ। ਅਤੇ ਮੋਹਨ ਲਾਲ ਜੀ ਨੇ ਤਾਂ ਇੰਨੀ ਵਾਰ ਕਾਲ ਕਰ ਦਿੱਤੀ ਜਿੰਨੀ ਵਾਰ ਸਲਮਾਨ ਖਾਨ ਨੇ ਗੁੱਸੇ ਵਿੱਚ ਆ ਕੇ ਵਿਵੇਕ ਓਬਰਾਏ ਨੂੰ ਨਹੀਂ ਕੀਤੀ ਸੀ। ਸੈਂਤੀ ਵਾਰ ਕਹਿੰਦੇ ਮੈਂ ਕਾਲ ਕੀਤੀ ਪਰ ਕਿਸੇ ਨੇ ਮੇਰੀ ਕਾਲ ਨਹੀਂ ਚੱਕੀ। ਜੇ ਘਟਨਾ ਤੇ ਚਾਨਣਾ ਪਾਈਏ ਤਾਂ ਕੱਲ੍ਹ ਹੁੰਦਾ ਕੀ ਹੈ, ਮੋਹਨ ਲਾਲ ਸਾਢੇ ਅੱਠ ਵਜੇ ਦੇ ਕਰੀਬ ਆਪਣੇ ਘਰ ਦੀਆਂ ਬੱਤੀਆਂ ਜਗਾ ਕੇ ਕਹਿੰਦੇ ਮੈਂ ਘਰ ਨੂੰ ਲੌਕ ਲਾ ਕੇ ਚਲਾ ਗਿਆ। ਬੱਤੀਆਂ ਜਗਾਉਣ ਦਾ ਮਕਸਦ ਕੀ ਸੀ ਕਿ ਚੋਰਾਂ ਨੂੰ ਭੁਲੇਖਾ ਪੈ ਜਾਵੇ ਘਰ ਦੇ ਅੰਦਰ ਘਰ ਦੇ ਮਾਲਕ ਹੈ। ਪਰ ਇਉਂ ਪ੍ਰਤੀਤ ਹੁੰਦਾ ਕਿ ਚੋਰਾਂ ਨੇ ਤਾਂ ਪਹਿਲਾਂ ਹੀ ਮੋਹਨ ਲਾਲ ਹੋਣਾ ਨੂੰ ਭੁਲੇਖਾ ਪਾਇਆ ਸੀ, ਪਹਿਲਾਂ ਹੀ ਰੈਕੀ ਕੀਤੀ ਹੋਈ ਸੀ। ਚੋਰ ਘਰ ਦੇ ਅੰਦਰ ਦਾਖਲ ਹੋ ਜਾਂਦੇ ਆ। ਮੋਹਨ ਲਾਲ ਦੇ ਕਹਿਣ ਦੇ ਮੁਤਾਬਕ ਘਰ ਦੇ ਅੰਦਰੋਂ ਚੋਰ ਨਗਦੀ ਅਤੇ ਸੋਨੇ ਦੇ ਗਹਿਣੇ ਲੈ ਕੇ ਜਿਹੜੇ ਉੱਥੋਂ ਫਰਾਰ ਹੋਏ। ਉਹਨਾਂ ਦਾ ਇਹ ਵੀ ਕਹਿਣਾ ਕਿ ਚੋਰਾਂ ਨੇ ਏਸੀ ਨੂੰ ਵੀ ਲਾਹੁਣ ਦੀ ਕੋਸ਼ਿਸ਼ ਕੀਤੀ ਸੀ, ਚੋਰਾਂ ਨੇ ਕਹਿੰਦੇ ਐਲ ਈ ਡੀ ਲਾ ਕੇ ਰੱਖ ਲਈ ਸੀ। ਇਉਂ ਪ੍ਰਤੀਤ ਹੁੰਦਾ ਕਿ ਜਿਵੇਂ ਚੋਰਾਂ ਨੂੰ ਸ਼ਾਇਦ ਲੱਗਦਾ ਹੋਵੇ ਕਿ ਮੋਹਨ ਲਾਲ ਜੀ ਦਾ ਭੁਲੇਖਾ ਪਾ ਕੇ ਚਲੇ ਜਾਂਦੇ ਆ, ਰੋਜ਼ ਆ ਕੇ ਬੱਤੀਆਂ ਜਗਾ ਕੇ ਬੱਤੀਆਂ ਬੁਝਾ ਕੇ ਚਲੇ ਜਾਂਦੇ ਆ, ਜਿਹੜਾ ਕੰਮ ਅਧੂਰਾ ਰਹਿ ਗਿਆ ਉਹ ਕੱਲ੍ਹ ਨੂੰ ਕਰ ਲਵਾਂਗੇ। ਪਰ ਜਿਹਦੇ ਤੇ ਬੀਤਦੀ ਹੈ ਪਤਾ ਤਾਂ ਉਸ ਨੂੰ ਲੱਗਦਾ। ਪਰ ਦੋਸਤੋ, ਇਸ ਪੂਰੀ ਘਟਨਾ ਵਿੱਚ ਜਿਹੜੀ ਚੀਜ਼ ਸਭ ਤੋਂ ਵੱਧ ਸ਼ੌਕਿੰਗ ਹੈ, ਅਚੰਭੇ ਵਾਲੀ ਗੱਲ ਇਹ ਹੈ ਕਿ ਜਿਹੜਾ ਮੇਨ ਗੇਟ ਘਰ ਦਾ ਆ, ਉਸ ਤੋਂ ਬਾਅਦ ਜਿਹੜਾ ਲੋਹੇ ਦਾ ਗੇਟ ਨਜ਼ਰ ਤੁਹਾਨੂੰ ਪਿੱਛੇ ਸਕਰੀਨ ਤੇ ਆ ਰਿਹਾ ਹੋਣਾ, ਤੁਸੀਂ ਦੇਖ ਪਾ ਰਹੇ ਹੋ, ਕਿ ਉਹ ਲੋਹੇ ਦੇ ਗੇਟ ਤੇ ਬਹੁਤ ਸਾਰੀਆਂ ਸੱਟਾਂ ਮਾਰੀਆਂ ਨਜ਼ਰ ਆ ਰਹੀਆਂ, ਔਰ ਸੱਟਾਂ ਹਥੌੜੀ ਨਾਲ ਨਹੀਂ, ਇਉਂ ਲੱਗਦਾ ਕਿ ਹਥੌੜੇ ਨਾਲ ਸੱਟਾਂ ਮਾਰੀਆਂ। ਕੁੰਡੇ ਨੂੰ ਮਰੋੜ ਕੇ, ਜਿੰਦਾ ਤੋੜ ਕੇ ਚੋਰ ਅੰਦਰ ਦਾਖਲ ਹੋਇਆ। ਘਰ ਬੇਸ਼ੱਕ ਸੁੰਨਾ ਸੀ, ਪਰ ਘਰ ਵਸੋਂ ਦੇ ਅੰਦਰ ਹੈ। ਹੈਰਾਨੀ ਵਾਲੀ, ਅਚੰਭੇ ਵਾਲੀ ਗੱਲ ਇਹੀ ਹੁੰਦੀ ਹੈ ਕਿ ਚੋਰ ਸੱਟਾਂ ਤਾਂ ਮਾਰਦੇ ਆ, ਪਰ ਆਂਢੀਆਂ ਗੁਆਂਢੀਆਂ ਨੂੰ ਆਵਾਜ਼ ਕਿਉਂ ਨਹੀਂ ਸੁਣਦੀ? ਇਹ ਗੱਲ ਬਹੁਤ ਸਾਰੇ ਸਵਾਲ ਖੜੇ ਕਰਦੀ ਹੈ। ਔਰ ਚੋਰ ਕਿਵੇਂ ਘੋਖ ਕਰ ਲੈਂਦੇ ਕਿ ਕਿਹੜਾ ਘਰ ਸੁੰਨਾ, ਕਦੋਂ ਮਾਲਕ ਜਾਂਦੇ, ਇਹਨਾਂ ਦਾ ਨੈਟਵਰਕ ਕਿਵੇਂ ਡਿਫਿਊਜ਼ ਹੋਵੇਗਾ, ਇਹ ਪੁਲਿਸ ਨੇ ਸੋਚਣਾ। ਪਰ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹੀ ਹੈ ਕਿ ਸੈਂਤੀ ਵਾਰ ਇੱਕ ਪਰੇਸ਼ਾਨ ਵਿਅਕਤੀ ਜੇਕਰ ਕਾਲ ਕਰਦਾ ਤਾਂ ਉਸ ਦੀ ਕਾਲ ਕਿਉਂ ਨਹੀਂ ਚੱਕੀ ਜਾਂਦੀ? ਇਹ ਬਹੁਤ ਪਰੇਸ਼ਾਨੀ ਵਾਲੀ ਗੱਲ ਹੈ। ਪਰ ਚੋਰਾਂ ਨੇ ਤੇ ਇਉਂ ਲੱਗਦਾ ਕਿ ਜਿਵੇਂ ਉਹ ਕਹਿੰਦੇ ਹੋਣ ਕਿ ਸਾਡੀ ਚੜ੍ਹਾਈ ਆ, ਸਾਨੂੰ ਕੋਈ ਨਹੀਂ ਫੜ ਸਕਦਾ, ਸਾਡੇ ਹੌਸਲੇ ਪੂਰੇ ਬੁਲੰਦ ਆ, ਚੋਰੀਆਂ ਕਰਾਂਗੇ, ਲੋਕਾਂ ਨੂੰ ਪਰੇਸ਼ਾਨ ਕਰਾਂਗੇ, ਲੋਕ ਚਾਹੇ ਕਹੀ ਜਾਣ ਹਾਹਾਕਾਰ ਮਚੀ ਐ, ਅਸੀਂ ਪਰੇਸ਼ਾਨ ਹੈ, ਪਰ ਇੱਥੇ ਸੁਣਨ ਵਾਲਾ ਕੌਣ ਹੈ? ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਣੇ ਜੋ ਸਾਡੇ ਸੀਨੀਅਰ ਜਰਨਲਿਸਟ ਰਕੇਸ਼ ਅਰੋੜਾ ਉਹਨਾਂ ਨੇ ਕੈਪਚਰ ਕੀਤੀਆਂ ਨੇ।
ਹਾਂਜੀ ਭਾਅ ਜੀ, ਕੀ ਨਾਂ ਆਪਣਾ?
ਮੇਰਾ ਮੋਹਨ ਲਾਲ ਜੀ।
ਕੀ ਇੱਥੇ ਰੈਜੀਡੈਂਸ ਆਪਣਾ ਇੱਥੇ ਘਰ ਵਾ?
ਹਾਂਜੀ ਹਾਂਜੀ, ਘਰ ਹੈ ਜੀ ਆਪਣਾ ਜੀ।
ਅੱਛਾ, ਕੀ ਹੋਇਆ ਇਹ?
ਮੈਂ ਰਾਤ ਸਾਢੇ ਕੁ ਅੱਠ ਵਜੇ ਲਾਈਟ ਬੰਦ ਕਰਕੇ ਗਿਆ ਜੀ।
ਅੱਛਾ ਜੀ, ਜਗਾ ਗਏ।
ਹਾਂਜੀ ਹਾਂਜੀ, ਸਵੇਰ ਨੂੰ ਮੈਂ ਦਾਣਾ ਮੰਡੀ ਜਾਣ ਤੋਂ ਪਹਿਲੇ ਮਤਲਬ ਦੇਖਿਆ ਮੈਂ ਵੀ ਲਾਈਟ ਬੰਦ ਕਰ ਜਾਵਾਂ ਅਤੇ ਦੇਖਿਆ ਤਾਂ ਦਰਵਾਜ਼ਾ ਖੁੱਲ੍ਹਾ ਤਾ ਜੀ।
ਅੱਛਾ ਜੀ। ਅੱਛਾ ਜੀ।
ਦਰਵਾਜ਼ਾ ਖੁੱਲ੍ਹ ਕੇ ਜੇ ਮੈਂ ਅੰਦਰ ਨਿਗ੍ਹਾ ਮਾਰੀ ਅਤੇ ਅੰਦਰ ਨੁਕਸਾਨ ਖਿਲਰਿਆ ਪਿਆ ਤਾ, ਚੋਰੀ ਹੋਈ ਤੀ, ਮਤਲਬ ਸਮਾਨ ਖਿਲਰਿਆ ਪਿਆ ਸਾਰਾ ਜੀ।
ਅੱਛਾ ਜੀ, ਕਿੰਨਾ ਕੁ ਸਮਾਨ ਚੋਰੀ ਹੋਇਆ?
ਅਤੇ ਸਮਾਨ ਲਗਭਗ ਸੱਤ ਅੱਠ ਲੱਖ ਦਾ ਨੁਕਸਾਨ ਹੈ ਜੀ ਮੇਰਾ।
ਕੀ ਕੀ ਚੋਰੀ ਹੋਇਆ?
ਪੰਜ ਤੋਲੇ ਸੋਨਾ ਜੀ, ਲਗਭਗ ਵੀਹ ਕੁ ਹਜ਼ਾਰ ਰੁਪਇਆ ਲਮਸਮ ਕੈਸ਼ ਦਾ ਜੀ।
ਅੱਛਾ ਜੀ।
ਅਤੇ ਬਾਕੀ ਸਮਾਨ ਸਮੂਨ ਜਿਹੜਾ ਬਾਕੀ ਉਹ ਹੁਣ ਪਤਾ ਲੱਗੂਗਾ ਜੀ ਦੇਖ ਕੇ।
ਪੁਲਿਸ ਨੂੰ ਕਰਾਤੀ ਕੰਪਲੇਂਟ?
ਪੁਲਿਸ ਨੂੰ ਕੰਪਲੇਂਟ ਇੱਕ ਸੌ ਇਕਿਆਸੀ ਨੰਬਰ 'ਤੇ ਕੀਤੀ ਜੀ ਅਤੇ ਇੱਕ ਸੌ ਬਾਰਾਂ 'ਤੇ ਸੈਂਤੀ ਕਾਲਾਂ ਕੀਤੀਆਂ ਜੀ, ਨਹੀਂ ਫੋਨ ਚੱਕਿਆ।
ਅੱਛਾ ਜੀ। ਅੱਛਾ ਜੀ।
ਅਤੇ ਇੱਕ ਸੌ ਇਕਿਆਸੀ 'ਤੇ ਦੁਬਾਰਾ ਉਹਨੇ ਕੰਪਲੇਂਟ ਦਰਜ ਕਰਾਈ ਜੀ ਅਤੇ ਸੌ ਨੰਬਰ 'ਤੇ ਕਿਸੇ ਨੇ ਫੋਨ ਨਹੀਂ ਚੱਕਿਆ ਜੀ।
ਅੱਛਾ ਜੀ। ਅੱਛਾ ਜੀ, ਹੁਣ ਪੁਲਿਸ ਵਾਲੇ ਹੋ ਗਏ ਆ ਕੇ?
ਪੁਲਿਸ ਅਤੇ ਰਾਮ ਲਾਲ ਜੀ ਥਾਣੇਦਾਰ ਆਏ ਜੀ, ਉਹ ਦੇਖ ਕੇ ਕਹਿੰਦੇ ਰਿਪੋਰਟ ਆ ਕੇ ਦਿਓ, ਫਿਰ ਆਪਾਂ ਕਾਰਵਾਈ ਕਰਦੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਮਤਲਬ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਨੂੰ ਇਹ ਆਪਾਂ ਚੋਰਾਂ ਨੂੰ ਫੜਿਆ ਜਾਵੇ ਜੀ, ਨੱਥ ਪਾਈ ਜਾਵੇ। ਜਾਂ ਦਿਨ ਦੁਪਹਿਰੇ ਚੋਰ ਹੋ ਰਹੀ ਬੰਗਿਆਂ 'ਚ ਬਹੁਤ ਬੁਰਾ ਹਾਲ ਹੈ ਜੀ, ਨਾ ਕੋਈ ਸੇਫ ਸਾਈਡ ਹੈਗਾ ਇੱਥੇ ਜੀ। ਪੁਲਿਸ ਕੋਲ ਕੰਪਲੇਂਟ ਕਰੋ, ਪੁਲਿਸ ਕਹਿੰਦੀ ਸਾਡੇ ਕੋਲ ਪੁਲਿਸ ਘੱਟ ਹੈ ਜੀ ਵੀ ਮੁਲਾਜ਼ਮ ਘੱਟ ਹੈ ਜੀ, ਇਸ ਕਰਕੇ ਆਪਾਂ ਬਹੁਤਾ ਨਹੀਂ ਖਿਆਲ ਕਰ ਸਕਦੇ।
ਅੱਛਾ। ਇਹ ਤਾਂ ਬਹੁਤ ਆਬਾਦੀ ਵਾਲਾ ਇਲਾਕਾ ਤੁਹਾਡਾ ਤਾਂ ਇਹ।
ਆਬਾਦੀ ਵਾਲੇ ਇਲਾਕੇ ਦੇਖ ਲਓ, ਇਹ ਹਾਲ ਹੈ ਜੀ, ਆਮ ਇਕੱਲਾ ਘਰ 'ਚ ਕਿਆ ਹੋ ਸਕਦਾ ਜੀ।
ਹੂੰ।
ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਜੀ, ਦਿਨ ਨੂੰ ਮਤਲਬ ਚੋਰੀ ਕਰ ਰਹੇ ਜੀ।
ਹੂੰ।
ਕੋਈ ਪੀ ਸੀ ਆਰ ਦਾ, ਕੋਈ ਪੁਲਿਸ ਦਾ ਮਤਲਬ ਕੋਈ ਹੈ ਨਹੀਂ ਜੀ ਆਪਾਂ ਪ੍ਰਬੰਧ।
ਠੀਕ।